ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ 27 ਅਪ੍ਰੈਲ ਨੂੰ ਮੱਸਿਆ ਦਾ ਪਵਿੱਤਰ ਦਿਹਾੜਾ ਆ ਰਿਹਾ ਹੈ ਜੀ। ਜੇਕਰ ਇਸ ਦਿਨ ਤੁਸੀਂ ਗੁਰੂਦੁਆਰਾ ਸਾਹਿਬ ਜਾਂਦੇ ਹੋ, ਉੱਥੋਂ ਜਾ ਕੇ ਤੁਸੀਂ ਇਹ ਤਿੰਨ ਚੀਜ਼ਾਂ ਘਰ ਲੈ ਆਉਂਦੇ ਹੋ, ਫਿਰ ਤੁਹਾਡੇ ਘਰ ਬਰਕਤਾਂ, ਖੁਸ਼ੀਆਂ ਹਮੇਸ਼ਾ ਲਈ ਵਾਸ ਕਰ ਜਾਣਗੀਆਂ। ਉਹ ਬੰਦਾ ਫਿਰ ਕਦੇ ਵੀ ਗਰੀਬੀ ਦਾ ਸਾਹਮਣਾ ਨਹੀਂ ਕਰੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਫਿਰ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਖਦੇ ਹਨ ਕਿ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਪਰਿਵਾਰ ਰਿਹਾ ਕਰਦਾ ਸੀ। ਇਸ ਪਰਿਵਾਰ ਵਿੱਚ ਮਨੁੱਖ ਨੂੰ ਇੱਕ ਰੋਗ ਲੱਗਾ ਹੋਇਆ ਸੀ, ਜਿਸ ਦਾ ਵੀ ਕੋਈ ਨਾ ਇਲਾਜ ਲੱਭ ਰਿਹਾ ਸੀ। ਵੱਖ-ਵੱਖ ਵੈਦ, ਹਕੀਮ ਤੇ ਡਾਕਟਰਾਂ ਦੇ ਕੋਲ ਲੈ ਕੇ ਜਾਂਦੇ ਰਹੇ, ਪਰ ਉਸ ਨੂੰ ਕੋਈ ਵੀ ਫਰਕ ਨਹੀਂ ਸੀ ਪੈ ਰਿਹਾ। ਸਗੋਂ ਹੋਰ ਜ਼ਿਆਦਾ ਰੋਗ ਦਿਨ ਪ੍ਰਤੀ ਦਿਨ ਵੱਧਦੇ ਹੀ ਜਾ ਰਹੇ ਸਨ। ਪਰ ਜੋ ਉਹਦੀ ਧਰਮ ਪਤਨੀ ਸੀ, ਉਹ ਇੱਕ ਸੰਤ ਜੀ ਦੇ ਕੋਲ ਗਈ। ਉੱਥੇ ਜਾ ਕੇ ਉਹਨੇ ਸਾਰੀ ਗੱਲ ਵਿਸਥਾਰ ਦੇ ਨਾਲ ਦੱਸੀ। ਸੰਤ ਜੀ ਕਹਿੰਦੇ, ਇੱਕ ਕੰਮ ਹੈ, ਉਸ ਨਾਲ ਤੇਰਾ ਘਰ ਵਾਲਾ ਬਿਲਕੁਲ ਠੀਕ ਹੋ ਜਾਵੇਗਾ, ਉਸ ਦੀ ਸਾਰੀ ਬਿਮਾਰੀ ਦੂਰ ਹੋ ਜਾਵੇਗੀ। ਉਸ ਬੀਬੀ ਨੇ ਕਿਹਾ, ਜੀ ਮੈਂ ਜ਼ਰੂਰ ਉਹ ਕੰਮ ਕਰਾਂਗੀ, ਮੈਂ ਆਪਣੇ ਘਰ ਵਾਲੇ ਨੂੰ ਤੰਦਰੁਸਤ ਵੇਖਣਾ ਚਾਹੁੰਦੀ ਹਾਂ। ਸੰਤ ਜੀ ਕਹਿੰਦੇ, ਰੋਜ਼ ਆਪਣੇ ਘਰ ਵਾਲੇ ਦੇ ਕੋਲ ਤੂੰ ਬੈਠ ਕੇ ਸ੍ਰੀ sukhmani sahib ਦਾ ਪਾਠ ਕਰਿਆ ਕਰ, ਇੰਨੀ ਇੰਨੀ ਉੱਚੀ ਕਰ ਕਿ ਉਹਦੇ ਵੀ ਕੰਨਾਂ ਵਿੱਚ ਉਸ ਨੂੰ ਸਰਵਣ ਹੋ ਜਾਵੇ, ਤੇਰੇ ਕੰਨਾਂ ਵਿੱਚ ਵੀ ਆਵਾਜ਼ ਆਵੇ। ਇਹ ਰੋਜ਼ ਤੂੰ ਆਪਣਾ ਨੇਮ ਬਣਾ ਲੈ, ਗੁਰੂ ਨਾਨਕ ਪਿਤਾ ਜੀ ਜ਼ਰੂਰ ਮਿਹਰ ਕਰਨਗੇ, ਕਿਉਂਕਿ ਉਹਦੇ ਦਰ ਤੋਂ ਕੋਈ ਵੀ ਖਾਲੀ ਨਹੀਂ ਜਾਂਦਾ। ਇੱਥੋਂ ਤੱਕ ਇਹ ਚੀਜ਼ ਆਪਾਂ ਨੂੰ ਵੀ ਸਿੱਖਣ ਨੂੰ ਮਿਲਦੀ ਹੈ ਕਿ ਸਾਰੀ ਗੱਲ ਵਿਸ਼ਵਾਸ ਦੀ ਹੁੰਦੀ ਹੈ। ਉਹ ਬੀਬੀ ਸੰਤ ਜੀ ਦੇ ਕੋਲੋਂ ਇਹ ਗੱਲ ਸੁਣ ਕੇ ਘਰ ਜਾਂਦੀ ਹੈ ਤੇ ਹੁਣ ਰੋਜ਼ ਹੀ ਸ੍ਰੀ sukhmani sahib ਜੀ ਦੀ ਬਾਣੀ ਪੜ੍ਹਨ ਲੱਗਦੀ ਹੈ। ਉੱਚੀ ਉੱਚੀ ਬੋਲ ਕੇ ਪੜ੍ਹਦੀ ਹੈ ਤੇ ਆਪਣੇ ਪਤਨੀ ਤਾਂ ਕਿ ਉਸਦੇ ਪਤੀ ਨੂੰ ਵੀ ਸਰਵਣ ਹੋ ਜਾਵੇ, ਉਹਦੇ ਵੀ ਕੰਨ ਸੁਣ ਸਕਣ। ਕੁਝ ਦਿਨਾਂ ਬਾਅਦ ਹੀ ਉਹਦੇ ਪਤੀ ਦੀ ਸਿਹਤ ਬਿਲਕੁਲ ਹੀ ਜ਼ਿਆਦਾ ਖਰਾਬ ਹੋ ਜਾਂਦੀ ਹੈ। ਘਰ ਵਾਲੇ ਉਹਨੂੰ ਡਾਕਟਰ ਦੇ ਕੋਲ ਲੈ ਕੇ ਚਲੇ ਗਏ। ਜੋ ਉਸ ਬੀਬੀ ਦੇ ਘਰ ਵਾਲੇ ਸਨ, ਉਹ ਸਾਰੇ ਜਾਣੇ ਕਹਿੰਦੇ ਕਿ ਹੋਰ ਮੰਨੋ ਸੰਤਾਂ ਨੂੰ, ਹੋਰ ਪੜ੍ਹੋ ਘਰ ਵਿੱਚ ਗੁਰਬਾਣੀ, ਕੋਈ ਫਾਇਦਾ ਨਿਕਲਿਆ ਤਾਂ ਨਹੀਂ। ਸਗੋਂ ਪਿਤਾ ਜੀ ਤਾਂ ਦਿਨ ਪ੍ਰਤੀ ਦਿਨ ਹੋਰ ਜ਼ਿਆਦਾ ਬਿਮਾਰ ਹੋ ਚੁੱਕੇ ਹਨ। ਪਹਿਲਾਂ ਇੰਨੀ ਨੌਬਤ ਤਾਂ ਨਹੀਂ ਸੀ ਆਉਂਦੀ ਜਿੰਨੀ ਅੱਜ ਆ ਚੁੱਕੀ ਹੈ। ਅੱਜ ਤਾਂ ਇਹ ਹੱਦ ਤੋਂ ਜ਼ਿਆਦਾ ਬਿਮਾਰ ਹੋ ਗਏ ਹਨ ਤੇ ਸਾਰਾ ਕੁਝ ਤੁਹਾਡੇ ਕਾਰਨ ਹੀ ਹੋਇਆ ਹੈ। ਤੁਸੀਂ ਤਾਂ ਆਪਣਾ ਸਮਾਂ ਖਰਾਬ ਕਰਦੇ ਪਏ ਹੋ, ਨਾਲ ਬਾਪੂ ਜੀ ਦੀ ਸਿਹਤ ਨਾਲ ਵੀ ਖਿਲਵਾੜ ਕਰਦੇ ਪਏ ਹੋ।
ਪਰ ਉਹਦੀ ਧਰਮ ਪਤਨੀ ਨੇ ਹਿੰਮਤ ਨਾ ਛੱਡੀ। ਉਹ ਪੂਰਨ ਵਿਸ਼ਵਾਸ ਦੇ ਨਾਲ ਗੁਰਬਾਣੀ ਪੜ੍ਹਦੀ ਰਹੀ। ਇੱਕਦਮ ਉਹ ਮਨੁੱਖ ਹੋਰ ਜ਼ਿਆਦਾ ਬਿਮਾਰ ਹੁੰਦਾ ਗਿਆ। ਡਾਕਟਰਾਂ ਨੇ ਉਸ ਨੂੰ ਹਸਪੀਟਲ 'ਚੋਂ ਜਵਾਬ ਦੇ ਦਿੱਤਾ ਕਿ ਹੁਣ ਮੇਰੇ ਕੋਲ ਇਸ ਦਾ ਇਲਾਜ ਨਹੀਂ ਹੈਗਾ, ਤੁਸੀਂ ਇਸ ਨੂੰ ਦੂਜੇ ਹਸਪਤਾਲ ਲੈ ਕੇ ਚਲੇ ਜਾਓ, ਉਹ ਹਸਪਤਾਲ ਵਿੱਚ ਇਸ ਦਾ ਇਲਾਜ ਹੈਗਾ ਹੈ। ਆਪਣੇ ਵਰਗਾ ਕੋਈ ਹੁੰਦਾ ਤਾਂ ਭਰੋਸੇ ਵਿੱਚ ਕਮੀ ਆ ਜਾਣੀ ਸੀ, ਪਰ ਉਸ ਬੀਬੀ ਦਾ ਸਿਦਕ ਤੇ ਭਰੋਸਾ ਵਾਹਿਗੁਰੂ ਜੀ ਦੇ ਉੱਪਰ ਇੰਨਾ ਸੀ ਕਿ ਉਹ ਰੋਜ਼ ਉਵੇਂ ਹੀ ਗੁਰਬਾਣੀ ਪੜ੍ਹਦੀ ਰਹੀ, ਆਪਣੇ ਘਰ ਵਾਲੇ ਨੂੰ ਸੁਣਾਉਂਦੀ ਰਹੀ ਤੇ ਉੱਚੀ ਉੱਚੀ ਵੀ ਪੜ੍ਹਦੀ ਤਾਂ ਕਿ ਉਹਦੇ ਕੰਨਾਂ ਵਿੱਚ ਆਵਾਜ਼ ਪੈ ਜਾਵੇ। ਕੁਝ ਦਿਨ ਲੰਘੇ ਤੇ ਉੱਥੇ ਵੀ ਕੋਈ ਆਰਾਮ ਨਾ ਆਇਆ। ਉਸ ਹਸਪੀਟਲ ਵਾਲਿਆਂ ਨੇ ਵੀ ਜਵਾਬ ਦੇ ਦਿੱਤਾ ਕਿ ਤੁਸੀਂ ਹੁਣ ਫਲਾਣੀ ਥਾਂ ਲੈ ਜਾਓ, ਇੱਥੇ ਜਿਹੜਾ ਜੋ ਰੋਗ ਇਸ ਨੂੰ ਹੋਇਆ ਹੈ ਉਹ ਵੱਧਦਾ ਜਾ ਰਿਹਾ ਹੈ, ਸਾਡੇ ਕੋਲ ਇਸ ਦਾ ਕੋਈ ਇਲਾਜ ਨਹੀਂ ਹੈਗਾ, ਇੱਥੇ ਆਰਾਮ ਤਾਂ ਆ ਨਹੀਂ ਰਿਹਾ। ਅਸੀਂ ਜੋ ਕਰਦੇ ਸੀ ਕਰਕੇ ਵੇਖ ਲਿਆ, ਅਸੀਂ ਆਪਣੇ ਨਾਲੋਂ ਪੂਰਾ ਹੀ ਜ਼ੋਰ ਲਗਾ ਦਿੱਤਾ ਹੈ। ਜਦੋਂ ਤੀਜੇ ਹਸਪਤਾਲ ਲੈ ਕੇ ਗਏ ਤਾਂ ਰੋਗ ਬਹੁਤ ਜ਼ਿਆਦਾ ਵੱਧ ਚੁੱਕਾ ਸੀ। ਸਰੀਰ ਵੀ ਬੜਾ ਜ਼ਿਆਦਾ ਉਸਦੇ ਘਰ ਵਾਲੇ ਦਾ ਕਮਜ਼ੋਰ ਹੋ ਚੁੱਕਿਆ ਸੀ। ਘਰ ਦੇ ਕਹਿੰਦੇ ਉਹ ਤਾਂ ਸਮਾਂ ਸਵਾਸ ਤਿਆਗਣ ਦੀ ਕਗਾਰ ਤੇ ਆ ਗਏ ਹਨ ਤੇ ਤੁਸੀਂ ਅਜੇ ਵੀ ਗੁਰਬਾਣੀ ਦਾ ਖਹਿੜਾ ਨਹੀਂ ਛੱਡਦੇ। ਆਰਾਮ ਤਾਂ ਕੋਈ ਆ ਨਹੀਂ ਰਿਹਾ, ਸਗੋਂ ਹਰ ਜਗ੍ਹਾ ਤੋਂ ਸਾਨੂੰ ਜਵਾਬ ਮਿਲ ਰਿਹਾ ਹੈ। ਉਹਨਾਂ ਦੇ ਹਾਲਾਤ ਪਹਿਲਾਂ ਨਾਲੋਂ ਵੀ ਮਾੜੇ ਹੁੰਦੇ ਜਾ ਰਹੇ ਸਨ। ਤੁਹਾਨੂੰ ਨਹੀਂ ਲੱਗਦਾ ਜਦੋਂ ਤੁਸੀਂ ਪਾਠ ਕਰਨ ਲੱਗੇ ਹੋ, ਰੋਜ਼ ਥੋੜ੍ਹਾ ਜਿਹਾ ਪਿਤਾ ਜੀ ਨੂੰ ਡਾਊਨ ਹੀ ਡਾਊਨ ਹੁੰਦਿਆਂ ਵੇਖ ਰਹੇ ਹਾਂ। ਘਰ ਦੇ ਤਰ੍ਹਾਂ ਤਰ੍ਹਾਂ ਦੇ ਗੱਲਾਂ ਕਰਦੇ ਪਏ ਹਨ, ਪਰ ਉਹ ਬੀਬੀ ਨੂੰ ਅਜੇ ਵੀ ਵਾਹਿਗੁਰੂ ਜੀ ਤੇ ਭਰੋਸਾ ਸੀ। ਉਹ ਲਗਾਤਾਰ ਰੋਜ਼ ਪਾਠ ਕਰਦੀ, ਅੰਮ੍ਰਿਤ ਵੇਲੇ ਉੱਠਦੀ, ਇਸ਼ਨਾਨ ਕਰਦੀ ਤੇ ਫਿਰ ਪਾਠ ਕਰਨੇ ਆਰੰਭ ਕਰ ਦਿੰਦੀ। ਆਪਣੇ ਪਤੀ ਨੂੰ ਵੀ ਸਰਵਣ ਕਰਵਾਇਆ ਕਰਦੀ। ਉਸ ਹਸਪਤਾਲ ਵਾਲਿਆਂ ਨੇ ਕਿਹਾ, ਇਹ ਠੀਕ ਨਹੀਂ ਹੋ ਸਕਦੇ, ਕੁਝ ਹੀ ਸਵਾਸ ਬਾਕੀ ਹਨ, ਤੁਸੀਂ ਇਹਨਾਂ ਨੂੰ ਘਰੇ ਲੈ ਜਾਓ, ਜੋ ਸੇਵਾ ਹੈ ਤੁਸੀਂ ਘਰ ਜਾ ਕੇ ਹੀ ਕਰ ਲਿਓ। ਜਦੋਂ ਘਰ ਗਏ ਉਹ ਬੀਬੀ ਨੇ ਉਦੋਂ ਵੀ ਪਾਠ ਕਰਿਆ ਕਰਨਾ। ਉਹਨੇ ਪਰਮਾਤਮਾ ਤੇ ਆਸ ਨਾ ਛੱਡੀ। ਅਗਲੇ ਦਿਨ ਇਸ਼ਨਾਨ ਕਰਕੇ ਦੇਗ ਬਣਾ ਲਈ। ਪਾਠ ਕਰਨ ਉਪਰੰਤ ਅਰਦਾਸ ਕੀਤੀ, ਪਾਤਸ਼ਾਹ ਤੁਸੀਂ ਲਾਜ ਰੱਖੋ, ਨਿਰੋਗਤਾ ਬਖਸ਼ੋ, ਵਾਹਿਗੁਰੂ ਜੀ ਤੁਹਾਡਾ ਹੀ ਸਹਾਰਾ ਹੈ, ਮੈਨੂੰ ਤੁਹਾਡੇ ਤੇ ਭਰੋਸਾ ਹੈ। ਅਗਲੇ ਦਿਨ ਕੀ ਵੇਖਦੀ ਹੈ ਕਿ ਬੀਬੀ ਕਿ ਉਹਨਾਂ ਦੇ ਘਰ ਵਾਲੇ ਦੀ ਸਿਹਤ ਵਿੱਚ ਥੋੜ੍ਹਾ ਜਿਹਾ ਸੁਧਾਰ ਹੋਣ ਲੱਗਾ। ਹਫ਼ਤੇ ਬਾਅਦ ਹਸਪਤਾਲ ਲੈ ਕੇ ਜਾਂਦੇ ਹਨ, ਕੁਝ ਟੈਸਟ ਕਰਵਾਉਂਦੇ ਹਨ। ਜਦੋਂ ਰਿਪੋਰਟ ਆਉਂਦੀ ਹੈ ਤਾਂ ਹੈਰਾਨ ਹੋ ਜਾਂਦੇ ਹਨ ਕਿ ਜਿਸ ਨੂੰ ਲਾ ਇਲਾਜ ਰੋਗ ਲੱਗਾ ਸੀ ਉਹ ਠੀਕ ਕਿਵੇਂ ਹੋ ਗਿਆ, ਜੋ ਰੋਗ ਇਹਨੂੰ ਲੱਗਾ ਸੀ ਉਹ ਕਿੱਥੇ ਗਿਆ, ਇੰਨੀ ਜਲਦੀ ਇਸ ਨੂੰ ਕਿਸ ਦਵਾਈ ਨੇ ਅਸਰ ਕਰ ਦਿੱਤਾ ਹੈ। ਉਹ ਡਾਕਟਰ ਬੀਬੀ ਨੂੰ ਪੁੱਛਦੇ ਹਨ। ਉਹ ਬੀਬੀ ਡਾਕਟਰ ਨੂੰ ਦੱਸਦੀ ਹੈ, ਸੰਤ ਜੀ ਨੇ ਪਾਠ ਕਰਨ ਲਈ ਕਿਹਾ ਸੀ, ਮੈਂ ਰੋਜ਼ ਪੂਰੀ ਸ਼ਰਧਾ ਤੇ ਭਾਵਨਾ ਨਾਲ ਪਾਠ ਕਰਨਾ ਆਰੰਭ ਕਰ ਦਿੱਤਾ।
ਕਹਿੰਦੇ ਕਿ ਬਸ ਗੱਲ ਭਰੋਸੇ ਦੀ ਹੈ। ਸੰਤ ਜੀ ਕਹਿੰਦੇ ਸੀ ਕਿ ਮਨੁੱਖਾਂ ਦੇ ਵਿੱਚ ਭਰੋਸਾ ਹੋਣਾ ਚਾਹੀਦਾ ਹੈ। ਇਹ ਤਿੰਨ ਗੁਣ ਵੀ ਹੋਣੇ ਚਾਹੀਦੇ ਹਨ, ਫਿਰ ਉਹ ਖਾਲੀ ਇਸ ਦਰ ਤੋਂ ਨਹੀਂ ਜਾਂਦਾ। ਉਸਦੇ ਫਿਰ ਸਾਰੇ ਹੀ ਖਜ਼ਾਨੇ ਭਰ ਜਾਂਦੇ ਹਨ। ਇਸ ਲਈ ਹਮੇਸ਼ਾ ਹੀ ਝੋਲੀ ਭਰਵਾ ਕੇ ਹੀ ਗੁਰਦੁਆਰਾ ਸਾਹਿਬ ਤੋਂ ਜਾਓਗੇ। ਇਹ ਤਿੰਨ ਗੁਣਾਂ ਨੂੰ ਅਪਣਾ ਲਓ, ਤੁਸੀਂ ਅਮੀਰ, ਕਾਮਯਾਬ ਤੇ ਸੁੱਖਾਂ ਦੇ ਵਾਸੀ ਬਣ ਜਾਓਗੇ। ਪਹਿਲਾ ਜੋ ਸੰਤ ਫਕੀਰ ਜੀ ਨੇ ਕਹਿੰਦੀ ਕਿ ਮੈਨੂੰ ਦੱਸਿਆ ਸੀ, ਉਹ ਗੁਰੂ ਘਰ ਦਾ ਦਰ ਕਦੇ ਨਾ ਛੱਡਿਓ। ਇਹ ਨਹੀਂ ਕਿ ਅੱਜ ਔਖਾ ਸਮਾਂ ਆ ਗਿਆ ਤੇ ਕੋਈ ਕਾਰਜ ਰਾਸ ਨਹੀਂ ਆ ਰਿਹਾ ਤੇ ਆਪਾਂ ਹੁਣ ਗੁਰੂ ਘਰੇ ਚਲੇ ਜਾਈਏ ਕਿ ਨਹੀਂ। ਇਹ ਨਾ ਕਹੋ ਕਿ ਮੈਂ ਫਲਾਣੀ ਥਾਂ ਤੇ ਜਾਣਾ ਹੈ ਜਿੱਥੇ ਕੰਮ ਬਣਦੇ ਹਨ। ਗੁਰੂ ਵੱਲ ਮੂੰਹ ਕਰਨਾ ਹੈ ਬਸ, ਉਹ ਫਲਾਣੀ ਥਾਂ ਜਿਹੜੀ ਵੀ ਹੋਵੇ ਜਿੱਥੇ ਸਾਰੇ ਕਾਰਜ ਰਾਸ ਆ ਜਾਂਦੇ ਹਨ। ਜੋ ਆਪਣੇ ਗੁਰੂ ਦਾ ਲੜ ਕਦੇ ਨਹੀਂ ਛੱਡਦੇ, ਉਹਨਾਂ ਦੇ ਸਾਰੇ ਹੀ ਕਾਰਜ ਰਾਸ ਹੁੰਦੇ ਹਨ। ਫਿਰ ਕੋਈ ਵੀ ਚੀਜ਼ ਤੁਹਾਨੂੰ ਕਦੇ ਵੀ ਦੁਖੀ ਨਹੀਂ ਕਰ ਸਕਦੀ। ਜਿਸ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪੂਰੀ ਸ਼ਰਧਾ ਤੇ ਭਾਵਨਾ ਰੱਖ ਲਈ ਹੋਵੇ, ਪੂਰਾ ਵਿਸ਼ਵਾਸ ਰੱਖਿਆ ਹੋਵੇ, ਫਿਰ ਮਨੁੱਖ ਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਪਵੇਗੀ। ਆਪਾਂ ਇਹ ਕਿਉਂ ਭੁੱਲ ਜਾਂਦੇ ਹਾਂ ਕਿ ਮਨੁੱਖਾ ਘਾਟ ਤਾਂ ਤੇਰੇ ਵਿੱਚ ਹੈ। ਦੂਜੀ ਗੱਲ ਕਹੀ ਵੀ ਸੀ ਕਿ ਮਨੁੱਖ ਕਾਹਲ ਨਾ ਕਰੇ, ਕਦੇ ਵੀ ਸਾਨੂੰ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਜਲਦਬਾਜ਼ੀ ਕਰਦੇ ਹਾਂ ਤੇ ਅੱਗੇ ਟੋਏ ਹੁੰਦੇ ਹਨ। ਹਮੇਸ਼ਾ ਥੋੜ੍ਹਾ ਜਿਹਾ ਧੀਰਜ ਰੱਖੋ, ਹਿੰਮਤ ਰੱਖੋ, ਤੁਹਾਡੇ ਫਿਰ ਕੰਮ ਆਪੇ ਹੀ ਸਵਾਰੇ ਹੋ ਜਾਣਗੇ। ਤੀਜੀ ਗੱਲ, ਹਉਮੈ ਕਦੀ ਨਹੀਂ ਕਰਨੀ ਚਾਹੀਦੀ ਕਿ ਇਹ ਗੁਣ ਮੇਰੇ ਵਿੱਚ ਹਨ। ਉਹ ਫਿਰ ਕਦੇ ਵੀ ਗੁਰੂ ਘਰ ਤੋਂ ਖਾਲੀ ਨਹੀਂ ਜਾਵੇਗਾ ਜਿਹੜਾ ਹਉਮੈ ਨੂੰ ਦੂਰ ਭਜਾ ਦੇਵੇਗਾ, ਆਪਣੀ ਝੋਲੀ ਹੀ ਭਰਾ ਕੇ ਜਾਵੇਗਾ। ਆਪਣੀ ਅਰਦਾਸ ਵੀ ਉਹੀ ਵਿਅਕਤੀ ਕਬੂਲ ਕਰਾਉਂਦਾ ਹੈ ਜਿਸ ਦੇ ਮਨ ਦੇ ਅੰਦਰ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਨਹੀਂ ਹੁੰਦਾ, ਕਿਉਂਕਿ ਉਹਨੂੰ ਵਾਹਿਗੁਰੂ ਤੇ ਪੂਰਨ ਵਿਸ਼ਵਾਸ ਹੁੰਦਾ ਹੈ। ਅਤੇ ਜਿਸ ਵਿਅਕਤੀ ਨੂੰ ਵਿਸ਼ਵਾਸ ਹੁੰਦਾ ਹੈ, ਉਹ ਫਿਰ ਹਮੇਸ਼ਾ ਹੀ ਆਬਾਦ ਰਹਿੰਦੇ ਹਨ। ਉਹਨਾਂ ਦੀਆਂ ਝੋਲੀਆਂ ਪਰਮਾਤਮਾ ਜੀ ਜ਼ਰੂਰ ਭਰਦੇ ਹਨ। ਜਦੋਂ ਵੀ ਤੁਸੀਂ ਪਾਠ ਕਰਦੇ ਹੋ, ਅਰਦਾਸ ਕਰਿਆ ਕਰੋ। ਅਰਦਾਸ 'ਚ ਇੰਨੀ ਤਾਕਤ ਹੈ ਕਿ ਤੁਹਾਡੀ ਜ਼ਿੰਦਗੀ ਦੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਤੁਹਾਡੀ ਜ਼ਿੰਦਗੀ ਵਿੱਚ ਸੁੱਖ ਸਮਰਿੱਧੀ ਆ ਕੇ ਵਾਸ ਕਰ ਜਾਵੇਗੀ। ਕਹਿੰਦੇ ਕਿ ਇੱਕ ਵਾਰ ਕਿਸੇ ਨਗਰ ਵਿੱਚ ਇੱਕ ਡਾਕਟਰ ਰਿਹਾ ਕਰਦਾ ਸੀ। ਕਹਿੰਦੇ ਉਸ ਮਨੁੱਖ ਨੇ ਆਪਣੀ ਸਾਰੀ ਜ਼ਿੰਦਗੀ ਇੱਕ ਖੋਜ ਕਰਨ ਤੇ ਲਗਾ ਦਿੱਤੀ। ਕਹਿੰਦੇ ਕਿ ਇੱਕ ਲਾ ਇਲਾਜ ਰੋਗ ਦਾ ਉਹਨੇ ਕਹਿੰਦੇ ਦਵਾਈ ਕੱਢ ਕੇ ਲੋਕਾਂ ਦੇ ਸਾਹਮਣੇ ਰੱਖ ਦਿੱਤੀ। ਪਰ ਕਹਿੰਦੇ ਉਹ ਦਵਾਈ ਉਹਨੇ ਇੰਨੀ ਮਹਿੰਗੀ ਰੱਖੀ ਕਿ ਆਮ ਲੋਕਾਂ ਦੀ ਪਹੁੰਚ ਤੋਂ ਬਹੁਤ ਜ਼ਿਆਦਾ ਮਹਿੰਗੀ ਸੀ। ਉਹ ਅਮੀਰਾਂ ਦਾ ਹੀ ਇਲਾਜ ਕਰਿਆ ਕਰਦਾ ਸੀ ਤੇ ਮੋਟੀ ਰਕਮ ਵਸੂਲ ਕਰਿਆ ਕਰਦਾ ਸੀ।
ਕਹਿੰਦੇ ਹੁਣ ਦੇਸ਼ ਵਿਦੇਸ਼ ਵਿੱਚ ਉਹਦੀ ਚਰਚਾ ਹੋਣ ਲੱਗੀ। ਇੱਕ ਮਨੁੱਖ ਨੇ ਲਾ ਇਲਾਜ ਰੋਗ ਦੀ ਦਵਾਈ ਕੱਢ ਲਈ ਹੈ। ਕਹਿੰਦੇ ਕਿ ਉੱਥੋਂ ਦੀ ਸਰਕਾਰ ਨੇ ਸੋਚਿਆ ਕਿ ਇਸ ਨੂੰ ਇਨਾਮ ਦਿੱਤਾ ਜਾਵੇ, ਇਸ ਨੂੰ ਪੁਰਸਕਾਰ ਦਿੱਤਾ ਜਾਵੇ। ਕਹਿੰਦੇ ਕਿ ਹੋਰ ਵੀ ਜਿਹਨੇ ਜਿਹਨੇ ਖੋਜ ਕੀਤੀ, ਉਹਨਾਂ ਸਾਰਿਆਂ ਨੂੰ ਬੁਲਾ ਕੇ ਕਿਹਾ ਇਸ ਨੂੰ ਇਨਾਮ ਦਿੱਤਾ ਜਾਵੇਗਾ ਤੇ ਨਾਲੇ ਤੁਹਾਨੂੰ ਵੀ ਕੁਝ ਖਜ਼ਾਨਾ ਤੇ ਕੁਝ ਪੈਸੇ ਕਹਿ ਲਓ ਕਿ ਦਿੱਤੇ ਜਾਣਗੇ। ਕਹਿੰਦੇ ਕਿ ਉਹਨਾਂ ਸਾਰਿਆਂ ਨੂੰ ਤਰੀਕ ਦੱਸ ਦਿੱਤੀ ਕਿ ਇੰਨੀ ਤਰੀਕ ਨੂੰ ਤੁਸੀਂ ਪਹੁੰਚਣਾ ਹੈ। ਹੁਣ ਸਾਧ ਸੰਗਤ ਜੀ, ਜਿੱਥੇ ਇਹ ਪੁਰਸਕਾਰ ਸਮਾਗਮ ਹੋਣਾ ਸੀ, ਉਹ ਉਸ ਡਾਕਟਰ ਦੀ ਪਹੁੰਚ ਤੋਂ ਬਹੁਤ ਹੀ ਜ਼ਿਆਦਾ ਦੂਰ ਸੀ। ਉਸ ਡਾਕਟਰ ਨੇ ਆਪਣੇ ਲਈ ਫਲਾਈਟ ਬੁੱਕ ਕਰਵਾ ਲਈ। ਜਦੋਂ ਫਲਾਈਟ ਬੁੱਕ ਕਰਵਾਈ ਤਾਂ ਕਹਿੰਦੇ ਕਿ ਕੁਝ ਮੌਸਮ ਦੇ ਵਿੱਚ ਮੌਸਮ ਵਿਭਾਗ ਤੋਂ ਜਾਣਕਾਰੀ ਜਦੋਂ ਮਿਲੀ ਤੇ ਪਤਾ ਲੱਗਾ ਕਿ ਇਹ ਫਲਾਈਟ ਇਸ ਵੇਲੇ ਨਹੀਂ ਜਾ ਸਕਦੀ। ਹੁਣ ਉਸ ਡਾਕਟਰ ਨੇ ਕੀ ਕੀਤਾ ਕਿ ਉਸ ਪੁਰਸਕਾਰ ਸਮਾਗਮ ਤੇ ਜ਼ਰੂਰ ਪਹੁੰਚਣਾ ਸੀ। ਹੁਣ ਉਸਨੇ ਕੀ ਕੀਤਾ ਕਿ ਉੱਥੋਂ ਇੱਕ ਕੈਬ ਬੁੱਕ ਕਰਵਾ ਲਈ, ਭਾਵ ਕਿ ਇੱਕ ਗੱਡੀ ਬੁੱਕ ਕੀਤੀ। ਉਸਨੂੰ ਕਿਹਾ ਕਿ ਜਿੰਨੇ ਵੀ ਪੈਸੇ ਤੈਨੂੰ ਚਾਹੀਦੇ ਹਨ ਮੈਂ ਦੇਵਾਂਗਾ, ਪਰ ਤੂੰ ਮੈਨੂੰ ਇਸ ਜਗ੍ਹਾ ਤੇ ਲੈ ਜਾ। ਉਸ ਵਿਅਕਤੀ ਨੇ ਵੀ ਅੱਗੋਂ ਕਹਿ ਦਿੱਤਾ ਕਿ ਤੁਸੀਂ ਮੇਰੀ ਗੱਡੀ ਕਿਰਾਏ ਤੇ ਲੈ ਜਾਓ, ਮੈਨੂੰ ਆ ਕੇ ਕਿਰਾਇਆ ਦੇ ਦਿਓ ਤੇ ਤੁਸੀਂ ਜਿੱਥੇ ਜਾਣਾ ਹੈ ਉੱਥੇ ਹੀ ਚਲੇ ਜਾਓ। ਉਹ ਵਿਅਕਤੀ ਜਿਹੜਾ ਸੀ, ਉਹ ਭਾਵ ਕਿ ਡਾਕਟਰ ਜਿਹੜਾ ਸੀ, ਉਸ ਦੀ ਗੱਡੀ ਲੈ ਕੇ ਚਲਿਆ ਗਿਆ। ਜਦੋਂ ਜਾ ਰਿਹਾ ਹੁੰਦਾ ਹੈ ਤਾਂ ਰਾਹ ਦੇ ਵਿੱਚ ਬੜੇ ਹੀ ਤੂਫਾਨ ਆਉਂਦੇ ਹਨ, ਬੜਾ ਹੀ ਹਨੇਰੀ ਝੱਖੜ ਆ ਜਾਂਦਾ ਹੈ। ਉਸਨੇ ਜਿੱਥੇ ਪਹੁੰਚਣਾ ਹੁੰਦਾ ਹੈ ਉੱਥੇ ਨਹੀਂ ਪਹੁੰਚ ਪਾਉਂਦਾ ਤੇ ਰਸਤੇ ਵਿੱਚ ਉਸਦੀ ਗੱਡੀ ਵੀ ਬਹੁਤ ਜ਼ਿਆਦਾ ਖਰਾਬ ਹੋ ਜਾਂਦੀ ਹੈ। ਤੇ ਕੀ ਵੇਖਦਾ ਹੈ ਕਿ ਉਹ ਆਸ-ਪਾਸ ਕਿਸੇ ਵੀ ਘਰ ਨੂੰ ਲੱਭਣਾ ਸ਼ੁਰੂ ਕਰ ਦਿੰਦਾ ਹੈ ਕਿ ਸ਼ਾਇਦ ਮੇਰੀ ਕੋਈ ਇੱਥੇ ਮਦਦ ਕਰਨ ਲਈ ਬੈਠਾ ਹੋਵੇ। ਉਹ ਇੱਕ ਝੌਂਪੜੀ ਜਿਹੀ ਛੰਨ ਜਿਹੀ ਦੇ ਵਿੱਚ ਜਾਂਦਾ ਹੈ ਤੇ ਜਾ ਕੇ ਉੱਥੇ ਕੀ ਵੇਖਦਾ ਹੈ ਕਿ ਇੱਕ ਬੁੱਢੀ ਮਾਈ ਆਪਣੇ ਬੱਚੇ ਦੇ ਲਈ ਪਰਮਾਤਮਾ ਦੇ ਅੱਗੇ ਹੱਥ ਜੋੜ ਕੇ ਅਰਦਾਸਾਂ ਬੇਨਤੀਆਂ ਕਰਦੀ ਪਈ ਹੈ, ਕਿਉਂਕਿ ਉਸ ਬੁੱਢੀ ਮਾਈ ਦੇ ਬੱਚੇ ਨੂੰ ਲਾ ਇਲਾਜ ਰੋਗ ਲੱਗਾ ਹੋਇਆ ਸੀ। ਉਹ ਅਰਦਾਸਾਂ ਕਰਦੀ ਪਈ ਹੈ ਕਿ ਹੇ ਪਰਮਾਤਮਾ ਜੀ, ਮੇਰੇ ਬੱਚੇ ਨੂੰ ਠੀਕ ਕਰ ਦਿਓ, ਮੇਰੇ ਲਈ ਕੋਈ ਐਸਾ ਹੀਲਾ ਵਸੀਲਾ ਬਣਾਓ ਕਿ ਮੇਰੇ ਕੋਲ ਤਾਂ ਇੰਨੇ ਪੈਸੇ ਨਹੀਂ ਹਨ ਕਿ ਮੈਂ ਇਸ ਦਾ ਇਲਾਜ ਕਰਵਾ ਸਕਾਂ। ਤੁਸੀਂ ਹੀ ਇਸ ਦੇ ਸਭ ਕੁਝ ਹੋ, ਤੁਸੀਂ ਹੀ ਇਸ ਨੂੰ ਇਸ ਧਰਤੀ ਤੇ ਭੇਜਿਆ ਹੈ, ਤੁਸੀਂ ਹੀ ਇਸ ਨੂੰ ਠੀਕ ਕਰਨਾ ਹੈ। ਇੰਨੇ ਵਿਸ਼ਵਾਸ ਦੇ ਨਾਲ ਉਹ ਰੋ ਰੋ ਕੇ ਪਰਮਾਤਮਾ ਜੀ ਦੇ ਅੱਗੇ ਅਰਦਾਸ ਕਰਦੀ ਪਈ ਸੀ। ਕਹਿੰਦੇ ਕਿ ਜਦੋਂ ਕੀ ਹੋਇਆ ਕਿ ਇੱਦਾਂ ਹੀ ਉਸਨੇ ਅਰਦਾਸ ਕਰਨੀ ਸ਼ੁਰੂ ਕੀਤੀ ਤਾਂ ਡਾਕਟਰ ਸਭ ਕੁਝ ਵੇਖ ਰਿਹਾ ਸੀ ਤੇ ਡਾਕਟਰ ਨੇ ਕਿਹਾ, ਇਸ ਦਾ ਇਲਾਜ ਤੁਸੀਂ ਘਰ ਵਿੱਚ ਹੀ ਲੱਭ ਰਹੇ ਹੋ, ਕਿਸੇ ਡਾਕਟਰ ਦੇ ਕੋਲ ਚਲੇ ਜਾਓ, ਰੱਬ ਨੇ ਤੁਹਾਡਾ ਕੀ ਕਰਨਾ ਹੈ। ਉਹ ਮਾਈ ਨੇ ਆਖਿਆ ਕਿ ਰੱਬ ਹੀ ਤਾਂ ਸਾਰਾ ਕੁਝ ਕਰੇਗਾ।
ਉਹਨੇ ਕਿਹਾ ਕਿ ਤੁਸੀਂ ਰੋ ਰੋ ਕੇ ਅਰਦਾਸਾਂ ਕਰਦੇ ਹੋ ਕਿ ਰੱਬ ਇੱਦਾਂ ਵੀ ਸੁਣ ਲੈਂਦਾ ਹੈ। ਕਹਿੰਦੀ ਕਿ ਮੈਨੂੰ ਲੋਕਾਂ ਦਾ ਤਾਂ ਪਤਾ ਨਹੀਂ, ਪਰ ਮੈਨੂੰ ਵਿਸ਼ਵਾਸ ਹੈ ਪਰਮਾਤਮਾ ਮੇਰੀ ਅਰਦਾਸ ਜ਼ਰੂਰ ਕਬੂਲ ਕਰਨਗੇ। ਕਹਿੰਦੇ ਕਿ ਫਿਰ ਉਸ ਡਾਕਟਰ ਨੇ ਕਿਹਾ ਕਿ ਇਸ ਤਰ੍ਹਾਂ ਮੈਂ ਕਿਸੇ ਸਮਾਗਮ ਤੇ ਜਾਣਾ ਸੀ, ਇਸ ਲਈ ਮੈਨੂੰ ਰਸਤੇ ਵਿੱਚ ਤੁਹਾਡੀ ਜ਼ਰੂਰਤ ਪੈ ਗਈ ਹੈ, ਕੀ ਮੈਂ ਅੱਜ ਰਾਤ ਇੱਥੇ ਠਹਿਰ ਸਕਦਾ ਹਾਂ? ਉਸ ਮਾਈ ਨੇ ਕਿਹਾ ਕਿ ਕੋਈ ਗੱਲ ਨਹੀਂ, ਤੁਸੀਂ ਇੱਥੇ ਰੁਕ ਜਾਓ। ਉਸ ਮਾਈ ਨੇ ਪ੍ਰਸ਼ਾਦਾ ਪਾਣੀ ਉਸ ਡਾਕਟਰ ਨੂੰ ਛਕਾਇਆ। ਜਦੋਂ ਡਾਕਟਰ ਨੇ ਵੇਖਿਆ ਕਿ ਉਸ ਬੱਚੇ ਦਾ ਇਲਾਜ ਜਿਹੜਾ ਸੀ ਗਰੀਬੀ ਦੇ ਕਾਰਨ ਨਹੀਂ ਸੀ ਹੋ ਰਿਹਾ, ਉਹ ਵੀ ਸੋਚਣ ਲੱਗਾ ਕਿ ਕਿੰਨੀ ਗਰੀਬੀ ਦੇ ਵਿੱਚ ਉਹ ਆਪਣਾ ਮਾਈ ਬੱਚਾ ਪਾਲ ਰਹੀ ਹੈ। ਹੁਣ ਕੀ ਵੇਖਦਾ ਹੈ ਕਿ ਸਵੇਰੇ ਜਦੋਂ ਅੰਮ੍ਰਿਤ ਵੇਲਾ ਹੋਇਆ, 3, 3:30 ਵਜੇ ਦਾ ਸਮਾਂ ਸੀ ਕਿ ਉਹ ਮਾਈ ਫਿਰ ਉੱਠ ਕੇ ਪਰਮਾਤਮਾ ਦੇ ਅੱਗੇ ਰੋ ਰੋ ਕੇ ਅਰਦਾਸਾਂ ਕਰਨ ਲੱਗੀ ਕਿ ਹੇ ਪਰਮਾਤਮਾ, ਮੇਰੀ ਅਰਦਾਸ ਕਬੂਲ ਕਰੋ, ਮੇਰੇ ਬੱਚੇ ਦੇ ਇਲਾਜ ਲਈ ਕੋਈ ਹੀਲਾ ਵਸੀਲਾ ਬਣਾਓ। ਤਾਂ ਸਾਧ ਸੰਗਤ ਜੀ, ਜਦੋਂ ਡਾਕਟਰ ਨੇ ਬੱਚੇ ਦੇ ਹਾਲਾਤ ਵੇਖੇ ਤੇ ਡਾਕਟਰ ਨੂੰ ਖੁਦ ਅਹਿਸਾਸ ਹੋਇਆ ਕਿ ਸ਼ਾਇਦ ਪਰਮਾਤਮਾ ਨੇ ਹੀ ਮੈਨੂੰ ਇੱਥੇ ਹੀਲਾ ਬਣਾ ਕੇ ਭੇਜਿਆ ਹੋਵੇ। ਜਿਵੇਂ ਫਲਾਈਟ ਦਾ ਸਮਾਂ ਖਰਾਬ ਹੋਣਾ ਸੀ, ਮੌਸਮ ਖਰਾਬ ਹੋਣਾ ਸੀ, ਫਿਰ ਮੇਰੀ ਗੱਡੀ ਵੀ ਖਰਾਬ ਹੋਣੀ ਸੀ ਤੇ ਮੈਂ ਇਸੇ ਹੀ ਮਾਈ ਦੀ ਸ਼ਰਨ ਵਿੱਚ ਆ ਕੇ ਰਹਿਣਾ ਸੀ, ਜਿਸ ਦੇ ਕਾਰਨ ਫਿਰ ਮੈਂ ਇਸ ਬੱਚੇ ਦਾ ਇਲਾਜ ਕਰਨਾ ਚਾਹਾਂਗਾ। ਫਿਰ ਉਸ ਡਾਕਟਰ ਨੇ ਉਸ ਮਾਈ ਦੇ ਬੱਚੇ ਨੂੰ ਚੁੱਕਿਆ ਤੇ ਉਸ ਦਾ ਇਲਾਜ ਕਰਨ ਲਈ ਆਪਣੇ ਨਾਲ ਸ਼ਹਿਰ ਲੈ ਆਇਆ ਤੇ ਨਾਲ ਹੀ ਮਾਈ ਨੂੰ। ਫਿਰ ਉਸ ਡਾਕਟਰ ਨੂੰ ਵੀ, ਜਿਹੜਾ ਕਿ ਇੱਕ ਨਾਸਤਿਕ ਬੰਦਾ ਸੀ, ਉਸ ਨੂੰ ਵੀ ਰੱਬ ਤੇ ਇੰਨਾ ਕੁ ਜ਼ਿਆਦਾ ਵਿਸ਼ਵਾਸ ਹੋ ਗਿਆ ਕਿ ਉਹਨੇ ਵੀ ਪਰਮਾਤਮਾ ਜੀ ਦੇ ਉੱਪਰ ਭਰੋਸਾ ਕਰਨਾ ਸ਼ੁਰੂ ਕਰ ਦਿੱਤਾ ਕਿ ਰੱਬ ਸੱਚੀ ਮੁੱਚੀ ਹੀਲਾ ਵਸੀਲਾ ਜ਼ਰੂਰ ਬਣਾ ਦਿੰਦੇ ਹਨ। ਸੋ ਸਾਧ ਸੰਗਤ ਜੀ, ਜਦੋਂ ਵੀ ਗੁਰੂ ਘਰੇ ਜਾਓ ਤੇ ਉੱਥੇ ਅਰਦਾਸ ਬੇਨਤੀ ਕਰਕੇ ਵਿਸ਼ਵਾਸ ਵੀ ਅੰਦਰ ਰੱਖਿਆ ਕਰੋ ਕਿ ਪਰਮਾਤਮਾ ਜੀ ਜ਼ਰੂਰ ਤੁਹਾਡੀ ਵੀ ਅਰਦਾਸ ਇੱਕ ਨਾ ਇੱਕ ਦਿਨ ਕਬੂਲ ਕਰ ਲੈਣਗੇ। ਕਦੇ ਵੀ ਮਨ ਵਿੱਚ ਕਾਹਲੇ ਨਹੀਂ ਪੈਣਾ, ਜਲਦਬਾਜ਼ੀ ਨਹੀਂ ਕਰਨੀ ਕਿ ਅੱਜ ਹੀ ਕਬੂਲ ਹੋ ਗਈ ਤਾਂ ਠੀਕ ਹੈ ਅਰਦਾਸ ਮੇਰੀ, ਨਹੀਂ ਤਾਂ ਫਿਰ ਤੁਸੀਂ ਕਈ ਬਾਬਿਆਂ ਵੱਲ ਤੁਰ ਪੈਂਦੇ ਹੋ। ਸੋ ਇਹਨਾਂ ਗੱਲਾਂ ਤੋਂ ਗੁਰੇਜ਼ ਕਰਨਾ ਹੈ, ਗੁਰੂ ਗ੍ਰੰਥ ਸਾਹਿਬ ਜੀ ਤੇ ਪੂਰਨ ਵਿਸ਼ਵਾਸ ਰੱਖਣਾ ਹੈ। ਪਰਮਾਤਮਾ ਤੁਹਾਡੀ ਵੀ ਅਰਦਾਸ ਕਬੂਲ ਕਰ ਲੈਣਗੇ, ਤੁਹਾਡੀ ਵੀ ਜ਼ਿੰਦਗੀ ਵਿੱਚੋਂ ਗਰੀਬੀ, ਦੁੱਖ ਤੇ ਪਰੇਸ਼ਾਨੀਆਂ ਨੂੰ ਦੂਰ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।